ਪੰਜਾਬ ਦੇ ਤੇਰਾਂ ਲੋਕ ਸਭਾ ਮੈਂਬਰ ਤੇ ਸੱਤ ਰਾਜ ਸਭਾ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜੋ ਉਹਨਾਂ ਨੂੰ ਐਮਪੀ ਲੈਂਡ ਫੰਡ ਮਿਲਿਆ ਵਾ, ਉਹਦੇ ਵਿੱਚ ਬਹੁਤੇ ਜਿਹੜੇ ਲੋਕ ਸਭਾ ਮੈਂਬਰ ਨੇ ਉਹਨਾਂ ਨੇ ਤੇ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡਾਂ ਦੇ ਵਿਕਾਸਾਂ ਵਾਸਤੇ ਖੁੱਲੀਆਂ ਗ੍ਰਾਂਟਾਂ ਦਿੱਤੀਆਂ, ਮਤਲਬ ਗ੍ਰਾਂਟਾਂ ਦੇ ਗੱਫੇ ਦਿੱਤੇ ਨੇ। ਕੁਝ ਰਾਜ ਸਭਾ ਮੈਂਬਰ ਨੇ ਜਿਨ੍ਹਾਂ ਨੂੰ ਵੱਲੋਂ ਸ਼ਹਿਰਾਂ ਨੂੰ ਪਹਿਲ ਦਿੱਤੀ ਗਈ ਆ। ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ 'ਚ ਵੀ ਲੋਕ ਸਭਾ ਤੇ ਰਾਜ ਸਭਾ ਮੈਂਬਰ ਨੇ। ਇੱਕ ਸਮੇਂ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ, ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਵੱਲੋਂ ਜਿਹੜਾ ਇੱਕ ਵੀ ਪੈਸਾ ਹੁਣ ਤੱਕ ਨਹੀਂ ਖਰਚਿਆ ਗਿਆ ਕਿਉਂਕਿ ਉਹ ਜੇਲ੍ਹ ਦੇ ਵਿੱਚ ਨੇ। ਬਾਕੀ ਉੱਨੀ MPs, ਉਹਦੇ ਚ ਰਾਜ ਸਭਾ ਮੈਂਬਰ, ਲੋਕ ਸਭਾ ਮੈਂਬਰ, ਉਹਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਈਆਂ ਨੇ ਸ਼ਹਿਰਾਂ ਨੂੰ ਪਹਿਲ ਦਿੱਤੀ ਹੈ, ਮਤਲਬ ਸ਼ਹਿਰਾਂ ਦੇ ਵਿਕਾਸ ਵਾਸਤੇ ਗ੍ਰਾਂਟ ਦਿੱਤੀ ਹੈ, ਤੇ ਬਹੁਤਿਆਂ ਨੇ ਪਿੰਡਾਂ ਨੂੰ ਵਿਕਾਸ ਵਾਸਤੇ ਗ੍ਰਾਂਟ ਦੇ ਗੱਫੇ ਦਿੱਤੇ ਨੇ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ sanjeev arora, ਰਾਘਵ ਚੱਢਾ, vikramjeet singh sahni ਦੀ ਗੱਲ ਕੀਤੀ ਜਾਵੇ ਜਾਂ gurjeet singh aujla ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਸ਼ਹਿਰਾਂ ਨੂੰ ਪਹਿਲ ਦਿੱਤੀ ਆ। ਉੱਥੇ ਵਿਕਾਸ ਕਾਰਜ ਹੋਏ ਕਿ ਨਹੀਂ ਹੋਏ ਉਹਨਾਂ ਨੂੰ ਹੀ ਪਤਾ, ਲੇਕਿਨ ਗ੍ਰਾਂਟ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਜਿਹੜੀ ਐਮਪੀ ਲੈਂਡ ਫੰਡ ਮਿਲਦਾ ਉਹਦੇ ਤਹਿਤ ਜਿਹੜੀ ਆ ਸ਼ਹਿਰਾਂ ਨੂੰ ਗ੍ਰਾਂਟ ਦਿੱਤੀ ਗਈ ਆ। ਪੰਜਾਬ ਦੇ ਲੋਕ ਸਭਾ ਅਤੇ ਰਾਜ ਸਭਾ ਮੈਂਬਰਾਂ ਜਿਹੜੇ ਵੀਹ ਕੁੱਲ ਮੈਂਬਰ ਨੇ, ਉਹਨਾਂ ਚੋਂ ਚੌਦਾਂ ਸੰਸਦ ਮੈਂਬਰ ਪਾਰਲੀਮੈਂਟ ਨੇ ਸ਼ਹਿਰਾਂ ਤੋਂ ਜ਼ਿਆਦਾ ਪਿੰਡਾਂ ਵਿੱਚ ਐਮਪੀ ਲੈਂਡ ਫੰਡ ਜਿਹੜਾ ਵਾ ਉਹ ਅਲਾਟ ਕੀਤਾ ਹੈ। ਲੋਕ ਸਭਾ ਦੇ ਤੇਰਾਂ ਵਿੱਚੋਂ ਗਿਆਰਾਂ ਲੋਕ ਸਭਾ ਮੈਂਬਰਾਂ ਨੇ ਪਿੰਡਾਂ ਵਿੱਚ ਜ਼ਿਆਦਾ ਫੰਡ ਦਿੱਤਾ ਹੈ। ਲੋਕ ਸਭਾ ਅਗਰ ਮੈਂਬਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ gurjeet singh aujla ਨੇ ਜਿਹੜਾ ਉਹਨਾਂ ਨੂੰ ਐਮਪੀ ਲੈਂਡ ਫੰਡ ਮਿਲਿਆ, ਉਹਦੇ 'ਚ ਕਰੀਬ ਉਹਨਾਂ ਨੇ ਸਤੱਤਰ ਫੀਸਦੀ ਫੰਡ ਸ਼ਹਿਰਾਂ ਵਿੱਚ ਵਿਕਾਸ ਵਾਸਤੇ ਖਰਚ ਕਰਵਾਇਆ। ਔਰ ਉੱਥੇ ਹੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਜੋ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦਾ ਸਰਕਾਰੀ ਵੈਬਸਾਈਟ ਤੇ ਜਿਹੜਾ ਵਾ ਕੋਈ ਵੀ ਫੰਡ ਅਲਾਟ ਨਹੀਂ ਦੱਸਿਆ ਗਿਆ। ਫਰੀਦਕੋਟ ਤੋਂ ਲੋਕ ਸਭਾ ਮੈਂਬਰ sarabjeet singh khalsa ਨੇ ਆਪਣੇ ਐਮਪੀ ਲੈਂਡ ਫੰਡ ਦੋ ਦਸ਼ਮਲਵ ਅੱਸੀ ਕਰੋੜ ਰੁਪਏ ਖਰਚ ਕੀਤੇ ਨੇ। ਇਸ ਵਿੱਚ ਉਹਨਾਂ ਨੇ ਕਰੀਬ ਤਰਾਨਵੇਂ ਫੀਸਦੀ ਜਿਹੜੀ ਗ੍ਰਾਂਟ ਆ ਉਹ ਪਿੰਡਾਂ ਦੇ ਵਿਕਾਸ ਵਾਸਤੇ ਖਰਚ ਕੀਤੀ ਆ। ਇਹ ਇਹਨਾਂ ਦਾ ਜਿਹੜਾ ਜ਼ਿਆਦਾ ਜਿਹੜਾ ਗ੍ਰਾਂਟ ਆ ਉਹਨਾਂ ਨੇ ਪਿੰਡਾਂ ਨੂੰ ਦਿੱਤੀ ਆ। ਉਧਰ ਰਾਜ ਸਭਾ ਮੈਂਬਰ ਦੀ ਗੱਲ ਕੀਤੀ ਜਾਵੇ ਤਾਂ ਸੱਤ ਰਾਜ ਸਭਾ ਮੈਂਬਰਾਂ ਚੋਂ ਤਿੰਨ ਰਾਜ ਸਭਾ ਮੈਂਬਰਾਂ ਨੇ ਜ਼ਿਆਦਾ ਜਿਹੜਾ ਫੰਡ ਆ ਉਹ ਪਿੰਡਾਂ ਵਿੱਚ ਹੀ ਖਰਚ ਕਰਵਾਇਆ ਵਿਕਾਸ ਵਾਸਤੇ। ਰਾਜ ਸਭਾ ਮੈਂਬਰ ਬਾਬਾ balbir singh seechewal ਨੇ ਹੁਣ ਤੱਕ ਜਿਹੜਾ ਰਿਕਾਰਡ ਸ਼ੋਅ ਹੋ ਰਿਹਾ ਉਹਦੇ ਮੁਤਾਬਕ ਪੰਜ ਦਸ਼ਮਲਵ ਤਰੇਹਠ ਕਰੋੜ ਰੁਪਏ ਖਰਚ ਕੀਤੇ ਨੇ। ਇਹਨਾਂ ਵਿੱਚੋਂ ਉਹਨਾਂ ਨੇ ਛਿਆਸੀ ਫੀਸਦੀ ਜਿਹੜਾ ਫੰਡ ਆ ਉਹ ਪਿੰਡਾਂ ਵਿੱਚ ਲਗਾਇਆ, ਜਦਕਿ ਚੌਦਾਂ ਫੀਸਦੀ ਫੰਡ ਜੋ ਹੁਣ ਤੱਕ ਮਿਲਿਆ ਉਹ ਸ਼ਹਿਰਾਂ ਦੇ ਵਿਕਾਸ ਵਾਸਤੇ ਖਰਚ ਕੀਤਾ। ਉੱਥੇ ਹੀ ਆਮ ਆਦਮੀ ਪਾਰਟੀ ਦੇ ਛੱਤੀਸਗੜ੍ਹ ਦੇ ਵਾਸੀ ਤੇ ਰਾਜ ਸਭਾ ਮੈਂਬਰ ਪੰਜਾਬ ਤੋਂ ਸੰਦੀਪ ਪਾਠਕ ਨੇ ਆਪਣੇ ਫੰਡ ਦਾ ਤਰੇਹਠ ਦਸ਼ਮਲਵ ਨੌ ਫੀਸਦੀ ਖਰਚ ਜਿਹੜਾ ਵਾ ਉਹ ਪਿੰਡਾਂ ਵਿੱਚ ਖਰਚ ਕੀਤਾ, ਜਦ ਕਿ ਲਵਲੀ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਨੇ ਵੀ ਕਰੀਬ ਸੱਠ ਫੀਸਦੀ ਜਿਹੜਾ ਗ੍ਰਾਂਟ ਆ ਉਹ ਪਿੰਡਾਂ ਨੂੰ ਦਿੱਤੀ ਆ। ਇਹ ਅੰਕੜੇ ਮੌਜੂਦਾ ਟਰਮ ਦੌਰਾਨ ਜਾਰੀ ਨੇ ਔਰ ਖਰਚ ਹੋਏ ਫੰਡ ਤੇ ਆਧਾਰਿਤ ਨੇ। ਲੋਕ ਸਭਾ ਸੰਸਦ ਵੀਹ ਸੌ ਚੌਵੀ ਵਿੱਚ ਚੁਣੇ ਗਏ ਸੀ, ਜਦ ਕਿ ਵੀਹ ਸੌ ਬਾਈ ਵਿੱਚ ਰਾਜ ਸਭਾ ਸੰਸਦ ਚੁਣੇ ਗਏ ਸੀ। ਸੰਸਦ ਮੈਂਬਰਾਂ ਨੂੰ ਹਰ ਸਾਲ ਪੰਜ ਕਰੋੜ ਰੁਪਏ ਦਾ ਫੰਡ ਭਾਰਤ ਸਰਕਾਰ ਦਿੰਦੀ ਹੈ। ਮਤਲਬ ਅਗਰ ਲੋਕ ਸਭਾ ਮੈਂਬਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪੰਜਾਂ ਸਾਲਾਂ ਦੇ ਵਿੱਚ ਪੱਚੀ ਕਰੋੜ ਰੁਪਈਆ ਮਿਲਦਾ, ਜਦਕਿ ਰਾਜ ਸਭਾ ਮੈਂਬਰ ਨੂੰ ਤੀਹ ਕਰੋੜ ਰੁਪਈਆ ਮਿਲਦਾ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਸੰਜੀਵ ਅਰੋੜਾ ਨੇ ਕੁੱਲ ਜਦੋਂ ਦੇ ਉਹ ਮੈਂਬਰ ਪਾਰਲੀਮੈਂਟ ਬਣੇ ਨੇ, ਉਹਨਾਂ ਨੇ ਅੱਠ ਦਸ਼ਮਲਵ ਚੌਵੀ ਕਰੋੜ ਰੁਪਏ ਜਿਹੜੇ ਨੇ ਖਰਚ ਕੀਤੇ ਨੇ। ਉਹਨਾਂ ਵਿੱਚੋਂ ਕਰੀਬ ਤੀਹ ਫੀਸਦੀ ਉਹਨਾਂ ਨੇ ਪਿੰਡਾਂ ਵਿੱਚ ਗ੍ਰਾਂਟ ਦਿੱਤੀ ਹੈ ਤੇ ਕਰੀਬ ਸੱਤਰ ਫੀਸਦੀ ਗ੍ਰਾਂਟ ਉਹਨਾਂ ਸ਼ਹਿਰਾਂ ਵਿੱਚ ਦਿੱਤੀ ਹੈ। ਬਾਬਾ balbir singh seechewal ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਪੰਜ ਦਸ਼ਮਲਵ ਤਰੇਹਠ ਕਰੋੜ ਰੁਪਏ MP land fund ਦੇ ਵਿੱਚੋਂ ਉਹਨਾਂ ਨੇ ਛਿਆਸੀ ਫੀਸਦੀ ਪਿੰਡਾਂ ਨੂੰ ਗ੍ਰਾਂਟ ਦਿੱਤੀ ਆ, ਜਦ ਕਿ ਚੌਦਾਂ ਫੀਸਦੀ ਉਹਨਾਂ ਨੇ ਸ਼ਹਿਰ ਨੂੰ ਦਿੱਤੀ ਆ। ਹਰਭਜਨ ਸਿੰਘ ਕ੍ਰਿਕਟਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਿਹੜਾ ਤਿੰਨ ਦਸ਼ਮਲਵ ਬਤਾਲੀ ਕਰੋੜ ਰੁਪਏ MP land fund ਚੋਂ ਉਹਨਾਂ ਨੇ ਚੌਂਤੀ ਦਸ਼ਮਲਵ ਛੇ ਫੀਸਦੀ ਜਿਹੜੀਆਂ ਗ੍ਰਾਂਟ ਆ ਉਹ ਪਿੰਡਾਂ ਵਿੱਚ ਆ ਤੇ ਪੈਂਹਠ ਫੀਸਦੀ ਉਹਨਾਂ ਨੇ ਸ਼ਹਿਰਾਂ ਦੇ ਵਿਕਾਸ ਵਾਸਤੇ ਦਿੱਤੀ ਆ। vikramjeet singh sahni ਜਿਹੜੇ ਦਿੱਲੀ ਵਾਸੀ ਨੇ, ਉਹਨਾਂ ਨੇ ਦੋ ਦਸ਼ਮਲਵ ਬਾਈ ਕਰੋੜ ਗ੍ਰਾਂਟ ਵਿੱਚੋਂ ਕਰੀਬ ਪੱਚੀ ਫੀਸਦੀ ਸ਼ਹਿਰਾਂ ਵਿੱਚ ਦਿੱਤੀ ਆ ਔਰ ਪਝੱਤਰ ਪੱਚੀ ਫੀਸਦੀ ਜਿਹੜੀ ਗ੍ਰਾਂਟ ਉਹ ਪਿੰਡਾਂ ਵਿੱਚ ਦਿੱਤੀ ਹੈ, ਜਦ ਕਿ ਪਝੱਤਰ ਫੀਸਦੀ ਜਿਹੜੀ ਗ੍ਰਾਂਟ ਆ ਉਹਨਾਂ ਨੇ ਸ਼ਹਿਰਾਂ ਵਾਸਤੇ ਦਿੱਤੀ ਆ। ਲਵਲੀ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਹੋਣਾਂ ਦਾ ਜਿਹੜਾ ਰਿਕਾਰਡ ਬੋਲਦਾ ਸਰਕਾਰੀ ਵੈਬਸਾਈਟ ਤੇ, ਉਹ ਇੱਕ ਦਸ਼ਮਲਵ ਇੱਕ ਤਿੰਨ ਕਰੋੜ ਵਿੱਚੋਂ ਉਹਨਾਂ ਨੇ ਕਰੀਬ ਸੱਠ ਫੀਸਦੀ ਪਿੰਡਾਂ ਵਿੱਚ ਚਾਲੀ ਫੀਸਦੀ ਸ਼ਹਿਰਾਂ ਦੇ ਵਿਕਾਸ ਵਾਸਤੇ ਗ੍ਰਾਂਟ ਦਿੱਤੀ ਹੈ। ਇਸੇ ਤਰ੍ਹਾਂ ਇਹ ਕਰੋੜ ਦੇ ਵਿੱਚ ਅਗਰ ਸੰਦੀਪ ਪਾਠਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਿਹੜਾ ਛਪੰਜਾ ਲੱਖ ਰੁਪਈਆ ਹੀ ਹੁਣ ਤੱਕ ਉਹਦੇ ਖਾਤੇ 'ਚ ਸ਼ੋਅ ਹੋ ਰਿਹਾ, ਜਿਹਦੇ 'ਚ ਉਹਨਾਂ ਨੇ ਤਰੇਹਠ ਚੌਂਹਠ ਅਸ਼ਾਰੀਆ ਜਿਹੜੀ ਗ੍ਰਾਂਟ ਆ ਛਪੰਜਾ ਲੱਖ ਚੋਂ, ਮਤਲਬ ਚੌਂਹਠ ਅਸ਼ਾਰੀਆ ਉਹਨਾਂ ਨੇ ਪਿੰਡਾਂ ਦੇ ਵਿਕਾਸ ਵਾਸਤੇ ਔਰ ਛੱਤੀ ਫੀਸਦੀ ਜਿਹੜਾ ਜਿਹੜਾ ਉਹਨਾਂ ਨੇ ਫੰਡ ਆ ਉਹ ਜਿਹੜਾ ਵਾ ਸ਼ਹਿਰਾਂ ਵਾਸਤੇ ਖਰਚ ਕੀਤਾ। ਰਾਘਵ ਚੱਢਾ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਉਹਨਾਂ ਵੀਹ ਲੱਖ ਰੁਪਏ ਚੋਂ ਜਿਹੜਾ ਰਿਕਾਰਡ ਸ਼ੋਅ ਹੋ ਰਿਹਾ ਵਾ ਉਹਦੇ 'ਚ ਕਰੀਬ ਤੀਹ ਇਸ਼ਾਰੀਆ ਪਿੰਡਾਂ ਵਾਸਤੇ ਔਰ ਕਰੀਬ ਸੱਤਰ ਇਸ਼ਾਰੀਆ ਜਿਹੜੀ ਆ ਫੀਸਦੀ ਆ ਉਹ ਸ਼ਹਿਰਾਂ ਵਾਸਤੇ ਜਿਹੜਾ ਵਾ ਉਹ ਗ੍ਰਾਂਟ ਖਰਚ ਕੀਤੀ। ਅਗਰ ਹੁਣ ਲੋਕ ਸਭਾ ਦੀ ਗੱਲ ਕੀਤੀ ਜਾਵੇ, ਮੈਂਬਰਾਂ ਦੀ ਗੱਲ ਕੀਤੀ ਜਾਵੇ ਤੇ ਸਰਬਜੀਤ ਸਿੰਘ ਖਾਲਸਾ ਨੇ ਜਿਹੜੀ ਗ੍ਰਾਂਟ ਹੁਣ ਤੱਕ ਉਹਨਾਂ ਨੂੰ ਮਿਲੀ ਹੈ ਦੋ ਇਸ਼ਾਰੀਆ ਅੱਸੀ ਕਰੋੜ ਤੋਂ ਉਹਨਾਂ ਨੇ ਪਿੰਡਾਂ ਵਾਸਤੇ ਕਰੀਬ ਤਰਾਨਵੇਂ ਇਸ਼ਾਰੀਆ ਫੀਸਦੀ ਅਤੇ ਸ਼ਹਿਰਾਂ ਵਾਸਤੇ ਕਰੀਬ ਸੱਤ ਫੀਸਦੀ। ਸ਼ੇਰ ਸਿੰਘ ਘੁਬਾਇਆ ਦੀ ਗੱਲ ਕੀਤੀ ਜਾਵੇ ਤਾਂ ਦੋ ਇਸ਼ਾਰੀਆ ਸਤਵੰਜਾ ਕਰੋੜ ਚੋਂ ਉਹਨਾਂ ਨੂੰ ਉਹਨਾਂ ਨੇ ਤਿਰਾਸੀ ਅਸ਼ਾਰੀਆ ਜਿਹੜੀ ਗ੍ਰਾਂਟ ਆ ਉਹ ਪਿੰਡਾਂ ਵਿੱਚ ਦਿੱਤੀ ਆ, ਕਰੀਬ ਸਤਾਰਾਂ ਜਿਹੜੀ ਫੀਸ ਦੀ ਗ੍ਰਾਂਟ ਉਹ ਸ਼ਹਿਰਾਂ ਵਿੱਚ ਦਿੱਤੀ ਆ। ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਰੀਬ ਇੱਕ ਕਰੋੜ ਐਮਪੀ ਲੈਂਡ ਫੰਡ ਦੇ ਵਿੱਚੋਂ ਪਚਾਸੀ ਫੀਸਦੀ ਪੈਸਾ ਪਿੰਡਾਂ ਦੇ ਵਿਕਾਸ ਵਾਸਤੇ, ਜਦ ਕਿ ਪੰਦਰਾਂ ਫੀਸਦੀ ਉਹਨਾਂ ਨੇ ਸ਼ਹਿਰਾਂ ਦੇ ਵਿਕਾਸ ਵਾਸਤੇ ਦਿੱਤੀ ਆ। ਅਗਰ ਇਸੇ ਤਰ੍ਹਾਂ malwinder singh kang ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਹੁਣ ਤੱਕ ਇਕਿਆਨਵੇਂ ਲੱਖ ਰੁਪਈਆ ਦੀ ਗ੍ਰਾਂਟ ਮਿਲੀ, ਜਿਹਦੇ 'ਚ ਉਹਨਾਂ ਨੇ ਉਨਾਸੀ ਫੀਸਦੀ ਜਿਹੜੀ ਗ੍ਰਾਂਟ ਆ ਉਹ ਪਿੰਡਾਂ ਵਿੱਚ ਆ, ਜਦ ਕਿ ਇੱਕੀ ਫੀਸਦੀ ਉਹਨਾਂ ਨੇ ਸ਼ਹਿਰਾਂ ਵਾਸਤੇ ਦਿੱਤੀ ਆ। gurjeet singh aujla ਹੁਣ ਤੱਕ ਉਹਨਾਂ ਨੇ ਇਕਾਹਠ ਲੱਖ ਰੁਪਈਏ ਗ੍ਰਾਂਟ 'ਚ ਉਹਨਾਂ ਨੇ ਕਰੀਬ ਚੌਵੀ ਫੀਸਦੀ ਪਿੰਡਾਂ ਵਾਸਤੇ ਆ ਤੇ ਛਿਹੱਤਰ ਫੀਸਦੀ ਸ਼ਹਿਰਾਂ ਵਾਸਤੇ ਗ੍ਰਾਂਟ ਦਿੱਤੀ ਆ। ਹਰਸਿਮਰਤ ਕੌਰ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਬਵੰਜਾ ਲੱਖ ਚੋਂ ਕਰੀਬ ਸਤਾਸੀ ਫੀਸਦੀ ਜਿਹੜਾ ਵਾ ਉਹ ਗ੍ਰਾਂਟ ਪਿੰਡਾਂ ਨੂੰ ਦਿੱਤੀ ਹੈ, ਤੇਰਾਂ ਫੀਸਦੀ ਸ਼ਹਿਰਾਂ ਨੂੰ ਦਿੱਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ, ਵੀਹ ਲੱਖ ਰੁਪਏ ਚੋਂ ਉਹਨਾਂ ਨੇ ਹੁਣ ਤੱਕ ਛਿਹੱਤਰ ਫੀਸਦੀ ਜਿਹੜੀ ਗ੍ਰਾਂਟ ਉਹ ਪਿੰਡਾਂ 'ਚ ਦਿੱਤੀ ਹੈ, ਚੌਵੀ ਲੱਖ ਜਿਹੜੀ ਆ ਉਹ ਸ਼ਹਿਰਾਂ ਨੂੰ ਦਿੱਤੀ ਹੈਗੀ ਆ। ਅਮਰ ਸਿੰਘ ਕਾਂਗਰਸ ਪਾਰਟੀ ਦੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਮੈਂਬਰ, ਬਾਰਾਂ ਲੱਖ ਰੁਪਏ ਹਜੇ ਤੱਕ ਉਹਨਾਂ ਦੇ ਖਾਤੇ 'ਚ ਸ਼ੋਅ ਨੇ, ਉਹਨਾਂ ਨੇ ਕਰੀਬ ਉਣੱਤਰ ਫੀਸਦੀ ਪੈਸਾ ਉਹਨਾਂ ਨੇ ਪਿੰਡਾਂ ਵਾਸਤੇ ਹੈ ਔਰ ਬਾਕੀ ਇਕੱਤੀ ਫੀਸਦੀ ਜਿਹੜੀ ਗ੍ਰਾਂਟ ਆ ਉਹ ਸ਼ਹਿਰਾਂ ਵਾਸਤੇ ਦਿੱਤੀ ਹੈ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਰ ਨੇ ਨੌ ਲੱਖ ਰੁਪਏ ਦੀ ਗ੍ਰਾਂਟ 'ਚੋਂ ਉਹਨਾਂ ਨੇ ਸੱਠ ਫੀਸਦੀ ਪੈਸਾ ਪਿੰਡਾਂ ਵਾਸਤੇ ਆ, ਉਹ ਕਰੀਬ ਚਾਲੀ ਫੀਸਦੀ ਪੈਸਾ ਸ਼ਹਿਰਾਂ ਵਾਸਤੇ। ਕਾਂਗਰਸ ਪਾਰਟੀ ਦੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਖਾਤਾ ਸ਼ੋਅ ਹੋ ਰਿਹਾ, ਉਹਦੇ 'ਚ ਉਹਨਾਂ ਨੇ ਸੱਤ ਲੱਖ ਰੁਪਏ ਚੋਂ ਇਕਵੰਜਾ ਫੀਸਦੀ ਪੈਸਾ ਪਿੰਡਾਂ ਵਾਸਤੇ ਆ, ਜਦਕਿ ਉਣੰਜਾ ਫੀਸਦੀ ਪੈਸਾ ਉਹਨਾਂ ਸ਼ਹਿਰਾਂ ਵਾਸਤੇ ਦਿੱਤਾ ਗ੍ਰਾਂਟ ਵਾਸਤੇ। ਇਸੇ ਤਰ੍ਹਾਂ ਹੀ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ dharamvir gandhi ਦੇ ਖਾਤਾ ਜਿਹੜਾ ਸ਼ੋਅ ਹੋ ਰਿਹਾ ਸਰਕਾਰੀ ਵੈਬਸਾਈਟ ਤੇ, ਉਹਦੇ 'ਚ ਜ਼ਿਕਰ ਹੈ ਕਿ ਪੰਜ ਲੱਖ ਰੁਪਏ 'ਚ ਉਹਨਾਂ ਨੇ ਸਤਾਸੀ ਫੀਸਦੀ ਪੈਸਾ ਪਿੰਡਾਂ ਨੂੰ ਦਿੱਤਾ, ਬਾਕੀ ਜਿਹੜਾ ਤੇਰਾਂ ਫੀਸਦੀ ਪੈਸਾ ਉਹ ਸ਼ਹਿਰਾਂ ਵਾਸਤੇ ਦਿੱਤਾ। ਇਸੇ ਤਰ੍ਹਾਂ ਅਗਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਹੋਣਾ ਨੇ ਦੋ ਲੱਖ ਰੁਪਏ ਦੀ ਗ੍ਰਾਂਟ ਚੋਂ ਹੁਣ ਤੱਕ ਬਾਹਠ ਫੀਸਦੀ ਪੈਸਾ ਪਿੰਡਾਂ ਵਾਸਤੇ ਤੇ ਬਾਕੀ ਜਿਹੜਾ ਕਰੀਬ ਅਠੱਤੀ ਫੀਸਦੀ ਪੈਸਾ ਉਹ ਸ਼ਹਿਰਾਂ ਵਾਸਤੇ ਦਿੱਤਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਈਆਂ ਨੂੰ ਗ੍ਰਾਂਟ ਕਾਫੀ ਵੱਡੇ ਪੱਧਰ ਤੇ ਮਿਲੀ। ਐਮਪੀ ਲੈਂਡ ਫੰਡ ਆ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਨੂੰ ਸਾਲ ਦਾ ਪੰਜ ਕਰੋੜ ਰੁਪਈਆ ਮਿਲਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਲੋਕ ਸਭਾ ਮੈਂਬਰ ਆ ਉਹ ਆਪਣੇ ਹਲਕੇ ਦੇ ਵਿੱਚ ਹੀ ਪੈਸਾ ਖਰਚ ਕਰ ਸਕਦਾ, ਰਾਜ ਸਭਾ ਮੈਂਬਰ ਜਿਹੜਾ ਮੈਂਬਰ ਆ ਉਹ ਕਿਤੇ ਵੀ ਪੈਸਾ ਖਰਚ ਕਰ ਸਕਦਾ। ਹੁਣ ਸਵਾਲ ਆ ਕਿ ਜਿਹੜੇ ਰਾਜ ਸਭਾ ਮੈਂਬਰ ਪੰਜਾਬ ਤੋਂ ਚੁਣੇ ਗਏ ਨੇ ਸੱਤ, ਜਿਨ੍ਹਾਂ 'ਚ ਗੱਲ ਕੀਤੀ ਜਾਵੇ sanjeev arora, ਅਸ਼ੋਕ ਮਿੱਤਲ, ਸੰਦੀਪ ਪਾਠਕ, ਰਾਘਵ ਚੱਢਾ, ਬਾਬਾ balbir singh seechewal ਅਤੇ vikramjeet singh sahni, ਇਹਨਾਂ ਨੇ ਪੰਜਾਬ 'ਚ ਹੀ ਪੈਸਾ ਖਰਚ ਕੀਤਾ ਜਾਂ ਕਿਸੇ ਹੋਰ ਸੂਬੇ ਨੂੰ ਵੀ ਇਹ ਦੇ ਸਕਦੇ ਨੇ। ਲੇਕਿਨ ਫਿਲਹਾਲ ਜਿਹੜੀ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਹੈ, ਇਹ ਦੈਨਿਕ ਭਾਸਕਰ ਦੇ ਸੀਨੀਅਰ ਪੱਤਰਕਾਰ ਹਰਪਾਲ ਸਿੰਘ ਰੰਧਾਵਾ ਦੀ ਖਬਰ ਹੈ, ਜਿਹੜੀ ਉਹ ਲਿਖਦੇ ਨੇ ਕਿ ਤੇਰਾਂ ਵਿੱਚੋਂ ਗਿਆਰਾਂ ਲੋਕ ਸਭਾ ਮੈਂਬਰਾਂ ਨੇ ਪਿੰਡਾਂ ਨੂੰ ਜ਼ਿਆਦਾ ਫੰਡ ਦਿੱਤਾ। ਸਿਰਫ ਜਿਹੜਾ gurjeet singh aujla ਨੇ ਛਿਹੱਤਰ ਫੀਸਦੀ ਫੰਡ ਜਿਹੜਾ ਉਹ ਸ਼ਹਿਰਾਂ ਨੂੰ ਦਿੱਤਾ ਹੈਗਾ ਔਰ ਪੰਜਾਬ ਦੇ ਸੱਤ ਰਾਜ ਸਭਾ ਮੈਂਬਰਾਂ ਚੋਂ ਚਾਰ ਰਾਜ ਸਭਾ ਮੈਂਬਰਾਂ ਨੇ ਸ਼ਹਿਰਾਂ ਨੂੰ ਜ਼ਿਆਦਾ ਪੈਸਾ ਦਿੱਤਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।